ਬਿਲਡਿੰਗਾਂ ਦੇਖ ਕੇ ਤੁਹਾਨੂੰ ਪਤਾ ਤਾਂ ਲੱਗ ਹੀ ਗਿਆ ਹੋਣਾ ਕਿ ਆਪਾਂ ਕਿੱਥੇ ਫਿਰ ਰਹੇ ਹਾਂ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਬੱਬੂ ਆ ਤੇ ਮੈਂ ਇੱਥੇ newyork 'ਚ ਰਹਿੰਦਾ ਤੇ ਇਹ ਮੇਰੀ ਪਹਿਲੀ ਵੀਡੀਓ ਜਿਹੜੀ ਮੈਂ ਅੱਜ ਸ਼ੂਟ ਕਰਨ ਲੱਗਿਆ ਹਾਂ। ਤੇ ਮੈਂ ਆਪਣਾ ਚੈਨਲ ਸਟਾਰਟ ਕੀਤਾ ਜਿਹਦਾ ਨਾਮ ਹੈਗਾ ਵੇਰ ਇਜ਼ ਬੱਬੂ ਆਹ, ਤੇ ਇਹਨੂੰ subscribe ਕਰ ਲਿਓ ਕਿਉਂਕਿ ਮੈਂ ਹੋਰ ਵੀ ਬਹੁਤ ਵੀਡੀਓ ਪਾਉਂਗਾ ਹੌਲੀ ਹੌਲੀ, ਤੁਹਾਨੂੰ ਘੁਮਾਊਂਗਾ ਫਿਰਾਊਂਗਾ ਇੱਥੇ newyork 'ਚ ਵੀ, ਹੋਰ ਵੀ ਬਾਹਰ ਜਿੱਥੇ ਵੀ ਜਾਊਂਗਾ। ਤੇ ਅੱਜ ਜਿੱਥੇ ਮੈਂ ਤੁਹਾਨੂੰ ਲੈ ਕੇ ਆਇਆ ਇਹ ਹੈਗਾ ਗੈਂਟਰੀ ਪਲਾਜ਼ਾ ਸਟੇਟ ਪਾਰਕ। ਇਹ ਆਪਣੇ ਕੁਈਨਸਬੋਰੋ ਵਿੱਚ ਪੈਂਦਾ। ਤੇ ਜਿਹੜੀਆਂ ਮੇਰੀਆਂ ਵੀਡੀਓ ਹੋਣਗੀਆਂ ਉਹਦੇ 'ਚ ਮੈਂ ਤੁਹਾਨੂੰ ਇਨਫੋਰਮੇਸ਼ਨ ਦੱਸਣ ਦੀ ਕੋਸ਼ਿਸ਼ ਕਰੂੰਗਾ ਜਿੰਨੀ ਕੁ ਮੈਨੂੰ ਨੌਲੇਜ ਹੈਗੀ ਆ। ਤੇ ਮੋਸਟਲੀ ਮੈਂ ਆਪਣੀਆਂ ਵੀਡੀਓ ਸਾਰੀਆਂ punjabi 'ਚ ਪਾਊਂਗਾ ਕਿਉਂਕਿ ਮੈਨੂੰ punjabi ਬੋਲੀ ਆਪਣੀ ਮਾਂ ਬੋਲੀ ਆ। ਉੱਦਾਂ ਮੈਨੂੰ ਹੋਰ ਬੋਲੀਆਂ ਵੀ ਆਉਂਦੀਆਂ। ਇੰਡੀਆ ਵੈਸੇ ਮੈਂ ਘੱਟ ਟਾਈਮ ਰਿਹਾ, ਜ਼ਿਆਦਾ ਜ਼ਿੰਦਗੀ ਹੋਰ ਕੰਟਰੀਆਂ ਵਿੱਚ ਕੱਢੀ ਹੈ। ਤੇ ਹੌਲੀ ਹੌਲੀ ਆਪਾਂ ਹੋਰ ਗੱਲਾਂ ਬਾਤਾਂ ਕਰਾਂਗੇ। ਤੇ ਮੈਂ ਤੁਹਾਨੂੰ ਥੋੜ੍ਹਾ ਜਿਹਾ newyork ਬਾਰੇ ਦੱਸਦਾ ਕਿਉਂਕਿ ਜਦੋਂ ਮੈਂ ਇੱਥੇ ਮੂਵ ਹੋਇਆ ਸੀਗਾ ਮੈਂ ਕਦੇ ਨਕਸ਼ਾ ਵੀ ਨਹੀਂ ਤਾਂ ਦੇਖਿਆ newyork ਦਾ। ਲਾਈਕ ਮੈਂ ਸੋਚਿਆ ਨਹੀਂ ਸੀ ਵੀ ਮੈਂ ਕਦੇ ਇੱਥੇ ਮੂਵ ਹੋਊਂਗਾ, ਹੈ ਨਾ। ਤਾਂ ਕਰਕੇ ਬੰਦੇ ਨੂੰ ਪਤਾ ਹੋਣਾ ਚਾਹੀਦਾ ਪਹਿਲਾਂ ਵੀ। ਆ ਵਾਲੀਬਾਲ ਦਾ ਗਰਾਊਂਡ ਤੇ ਇੱਥੇ ਹੁਣ ਤਾਂ ਕੋਈ ਨਹੀਂ ਹੈਗਾ ਕਿਉਂਕਿ ਅੱਜ ਇੱਥੇ ਠੰਡ ਬਹੁਤ ਆ। ਅੱਜ ਹੈਗੀ ਆ ਜਨਵਰੀ 16 ਤੇ ਇੱਥੇ 4:30 ਵਜੇ ਵੀ ਆ ਟਾਈਮ ਹੋਇਆ ਵੇ। ਤੇ ਪਰ ਇੱਥੇ ਟੈਂਪਰੇਚਰ ਲਾਈਕ 0 ਦੇ ਕਰੀਬ ਆ ਇਸ ਟਾਈਮ। ਤੇ ਇਸ ਪਾਰਕ 'ਤੇ ਪਹੁੰਚਣ ਲਈ ਹੈ ਨਾ ਤੁਸੀਂ ਫੈਰੀ ਵੀ ਯੂਜ਼ ਕਰ ਸਕਦੇ ਹੋ ਜੇ ਤੁਸੀਂ ਮੈਨਹਟਨ 'ਚ ਰਹਿ ਰਹੇ ਹੋ, ਸਟੇ ਕਰ ਰਹੇ ਹੋ। ਤੇ 34 ਸਟਰੀਟ ਤੋਂ ਸਿੱਧੀ ਇੱਥੇ ਆਉਂਦੀ ਆ, ਹੈ ਨਾ।
ਤੇ ਆਹ ਲੱਗਿਆ ਹੋਇਆ ਹੈ ਨਾ, ਇਹ ਹੈਗੀਆਂ ਵੀ ਜਿਹੜੀਆਂ ਇੱਥੇ ਤੇ ਜਾਣੀਆਂ। ਹੁਣ ਇੱਥੇ ਤੇ ਅਗਲੀ ਫੈਰੀ 8 ਮਿੰਟ ਤੱਕ ਆਉਣੀ ਆ ਜਿਹੜੀ, ਉਹ ਵਾਲ ਸਟਰੀਟ ਜਾਣੀ ਆ। ਜਿਹੜੀ 24 ਮਿੰਟ ਤੱਕ ਆਉਣੀ ਆ, ਉਹ 34 ਸਟਰੀਟ 'ਤੇ ਜਾਣੀ ਆ। ਅਤੇ ਇੱਥੇ ਪਹੁੰਚਣ ਲਈ ਮੈਨੂੰ ਲੱਗਦਾ ਜੇ ਤੁਸੀਂ ਮੈਨਹਟਨ ਦੇ ਇੱਥੇ ਆਉਣਾ, ਸਭ ਤੋਂ ਸੌਖਾ ਤਰੀਕਾ ਇਹੀ ਆ, ਫੈਰੀ ਲੈ ਕੇ ਆਉਣਾ। ਫੈਰੀ ਹੁੰਦੀ ਆ ਆਪਣੀ ਕਿਸ਼ਤੀ ਹੈ ਨਾ, ਅਤੇ ਨਾਲੇ ਬੰਦਾ ਕਿਸ਼ਤੀ 'ਚ ਘੁੰਮ ਲੈਂਦਾ। ਉਹ ਸਾਹਮਣੇ ਖੜ੍ਹੀਆਂ ਪਰ ਦੂਰ ਆ, ਦਿਖਦੀਆਂ ਨਹੀਂ ਹੋਣੀਆਂ ਸ਼ਾਇਦ। ਅਤੇ ਇਹਦੀ ਟਿਕਟ ਵੀ ਬਹੁਤ ਸਸਤੀ ਹੁੰਦੀ ਆ, ਲਾਈਕ 3-4 ਡਾਲਰ ਇੰਨੀ ਕੁ ਦੀ ਹੁੰਦੀ ਆ ਬਸ ਇੱਕ ਜਣੇ ਦੀ। ਅਤੇ ਇੱਥੇ ਆ ਜਾਂਦੀ ਆ ਉਹ ਸਿੱਧੀ ਉਹ। ਇੱਥੇ ਦੇ ਦੋ ਸਟਾਪ ਆ, ਇੱਕ ਇੱਧਰ ਹੈਗਾ ਆਹ, ਇੱਕ ਉਹ ਪਰਲੇ ਪਾਸੇ ਆ ਪਾਰਕ ਦੇ ਹੈ ਨਾ। ਅਤੇ ਇੱਥੇ ਆ ਕੇ ਫੋਟੋਆਂ ਬਹੁਤ ਸੋਹਣੀਆਂ ਆਉਂਦੀਆਂ, ਕਿਉਂਕਿ ਪਿੱਛੇ ਤੁਹਾਨੂੰ ਸਾਰਾ ਵਿਊ ਆ ਜਾਂਦਾ। ਇਹ ਜਿਹੜਾ ਆਪਾਂ ਆਪਣੇ ਸਾਹਮਣੇ ਦੇਖ ਰਹੇ ਹਾਂ, ਇਹ ਮਿਡ ਟਾਊਨ ਮੈਨਹਟਨ ਆ। ਸੋ ਜਿੱਦਾਂ ਮੈਂ ਕਹਿੰਦਾ ਸੀਗਾ ਵੀ ਆਪਾਂ ਨੂੰ newyork ਬਾਰੇ ਥੋੜ੍ਹਾ ਜਿਹਾ ਪਤਾ ਹੋਣਾ ਚਾਹੀਦਾ। ਉੱਧਰ ਦੇਖੋ, ਸੂਰਜ ਛਿਪ ਰਿਹਾ ਉੱਧਰ। ਉਹ ਸਾਹਮਣੇ ਜਿਹੜੀ ਇੱਕ ਲੰਬੀ ਜਿਹੀ ਦੂਰ ਦਿਖਦੀ ਆ ਬਿਲਡਿੰਗ, ਉਹ ਵਰਲਡ ਟ੍ਰੇਡ ਸੈਂਟਰ ਆ ਹੈ ਨਾ। ਉਹ ਜਿਹੜੀਆਂ ਆਪਣੇ ਇੱਥੇ ਬਿਲਡਿੰਗਾਂ ਗਿਰੀਆਂ ਸੀਗੀਆਂ 2001 'ਚ ਹੈ ਨਾ, ਯਾ, ਅਤੇ ਉਹ ਉੱਥੇ ਉਹਨਾਂ ਦੀ ਜਗ੍ਹਾ 'ਤੇ ਬਣਾਈ ਫਿਰ ਵੀ ਉਹਨਾਂ ਦੀ ਜਗ੍ਹਾ ਖਾਲੀ ਛੱਡੀ ਵੀ ਆ ਅਤੇ ਉਹਨਾਂ ਦੇ ਕੋਲ ਬਣਾਈ ਆ। ਉਹ ਵੀ ਮੈਂ ਇੱਕ ਦਿਨ ਤੁਹਾਨੂੰ ਉੱਥੇ ਜਾ ਕੇ ਵੀ ਸਾਰਾ ਕੁਛ ਦਿਖਾਊਂਗਾ ਇੱਦਾਂ ਹੀ। ਤਾਂ ਕਰਕੇ subscribe ਕਰਨਾ ਜ਼ਰੂਰੀ ਆ। ਜੇ ਚੰਗੀਆਂ ਵੀਡੀਓ ਲੱਗੀਆਂ ਕਰ ਲਿਓ ਜੀ। ਤੇ ਇਹ ਸਾਹਮਣੇ ਆਪਣੇ ਹੁਣ ਇੱਧਰ ਆ ਜਿੱਦਾਂ ਦੀ ਆਹ ਕਿਸ਼ਤੀ ਜਾ ਰਹੀ ਆ, ਇਹ ਆ ਫੈਰੀ। ਲਾਈਕ ਵੀ ਤੁਸੀਂ ਇੱਦਾਂ ਦੀ ਲੈ ਕੇ ਇੱਥੇ ਆ ਸਕਦੇ ਆ ਮਨਹਾਟਨ ਤੋਂ ਅਤੇ ਇੱਥੇ ਘੁੰਮ ਫਿਰ ਸਕਦੇ ਆ ਇਸ ਪਾਰਕ 'ਚ ਆ ਕੇ, ਕਿਉਂਕਿ ਮੋਸਟਲੀ ਆਪਣੇ ਜਿਹੜੇ ਲੋਕ ਇੱਥੇ ਘੁੰਮਣ ਫਿਰਨ ਲਈ ਆਉਂਦੇ ਆ, ਉਹਨਾਂ ਨੂੰ ਇਸ ਪਾਰਕ ਬਾਰੇ ਨਹੀਂ ਪਤਾ। ਤਾਂ ਕਰਕੇ ਮੈਂ ਅੱਜ ਇੱਥੇ ਆਇਆ ਇਸ ਪਾਰਕ 'ਤੇ, ਕਿਉਂਕਿ ਆਪਾਂ ਨੇ ਫੋਟੋਆਂ ਵੀ ਖਿੱਚਣੀਆਂ ਹੁੰਦੀਆਂ ਅਤੇ ਇੱਥੋਂ ਬਹੁਤ ਸੋਹਣੀਆਂ ਫੋਟੋਆਂ ਆਉਂਦੀਆਂ। ਸਾਰਾ ਪਿੱਛੇ ਆਪਣੇ ਤੁਹਾਡੇ ਸਾਰਾ ਪਿੱਛੇ ਬਹੁਤ ਵਧੀਆ ਲੱਗਦਾ ਫਿਰ ਫੋਟੋਆਂ 'ਚ।
ਅੱਜ ਇੱਥੇ ਲੋਕ ਇੰਨੇ ਹੈ ਨਹੀਂ ਕਿਉਂਕਿ ਠੰਡ ਬਹੁਤ ਆ, ਨਹੀਂ ਇੱਥੇ ਗਰਮੀਆਂ 'ਚ ਤਾਂ ਭਰਿਆ ਹੋਇਆ ਹੁੰਦਾ, ਬੈਠਣ ਨੂੰ ਕਿਤੇ ਜਗ੍ਹਾ ਨਹੀਂ ਹੁੰਦੀ। ਅੱਜ ਤਾਂ ਕੋਈ ਕੋਈ ਬੰਦਾ ਸੈਰ ਕਰਦਾ ਫਿਰਦਾ। ਤੇ ਇਹ ਵੀ ਏਰੀਆ ਜਿਹੜਾ ਪੈਂਦਾ, ਇਹ ਲੌਂਗ ਆਈਲੈਂਡ ਸਿਟੀ ਕਹਿੰਦੇ ਆ, ਇਹ ਕੁਈਨਸ ਦੇ ਵਿੱਚ ਪੈਂਦਾ। ਜਿਹੜੀ ਕੁਈਨਸ ਆ ਉਹ ਜਿੱਦਾਂ ਇੱਕ ਤਰ੍ਹਾਂ ਦੀ ਆਪਣੀ, ਸੋ ਜਿਹੜੀ newyork ਸਿਟੀ ਆ ਇਹ ਪੰਜ ਬੋਰੋਆਂ 'ਚ ਡਿਵਾਈਡ ਕੀਤੀ ਹੋਈ ਆ, ਹਨਾ। ਤੇ ਜਿੱਦਾਂ ਬੋਰੋ ਆਪਾਂ ਕਹਿ ਲਈਏ ਵੱਡੇ ਸ਼ਹਿਰ ਜਿੱਦਾਂ ਹੋਣ ਵੀ, ਇਹਨਾਂ ਪੰਜਾਂ, ਇਹ ਪੰਜੇ newyork ਸਿਟੀ ਦੇ ਥੱਲੇ ਆਉਂਦੇ ਆ, ਹਨਾ। ਵੀ ਸਭ ਤੋਂ ਮੇਨ ਜਿਹੜਾ ਜਿੱਥੇ ਜ਼ਿਆਦਾ ਬਿਲਡਿੰਗ ਆਪਾਂ ਜਿਹੜਾ ਦੇਖਦੇ ਹਾਂ ਫੋਟੋਆਂ 'ਚ, ਫਿਲਮਾਂ 'ਚ, ਹਨਾ, ਆਹ ਹੈ, ਹਨਾ, ਇਹ ਹੈਗਾ ਮੈਨਹਟਨ ਜਿਹੜਾ ਆਪਾਂ ਨੂੰ ਸਾਹਮਣੇ ਦਿਖ ਰਿਹਾ ਹੈ ਪਾਣੀ ਦੇ ਪਰਲੇ ਪਾਸੇ। ਤੇ ਇੱਧਰ ਆਪਣੇ ਹੈਗਾ ਇਹ ਹੈ ਕੁਈਨਸ, ਹਨਾ। ਤੇ ਫਿਰ ਹੈਗਾ ਬਰੁਕਲਿਨ ਤੇ ਇੱਕ ਹੈਗਾ ਸਟੇਟਨ ਆਈਲੈਂਡ, ਉਹ ਪਰਲੇ ਪਾਸੇ ਪੈ ਜਾਂਦਾ, ਉਹ ਇੱਕ ਤਰ੍ਹਾਂ ਦਾ ਲਹਿਦਾ ਹੀ ਆ ਆਈਲੈਂਡ। ਤੇ ਇੱਕ ਹੈਗਾ ਬਰੋਂਕਸ। ਸੋ ਜਿਹੜਾ ਬਰੋਂਕਸ ਆ ਉਹ ਇੰਨਾ ਵਧੀਆ ਨਹੀਂ ਹੈਗਾ ਏਰੀਆ। ਬਰੁਕਲਿਨ ਵੀ ਥੋੜ੍ਹੇ ਜਿਹੇ ਏਰੀਆ ਠੀਕ ਠਾਕ ਆ, ਬਾਕੀ ਐਡਾ ਕੋਈ ਹੈ ਨਹੀਂ ਉੱਧਰ। ਕੁਈਨਸ ਆ ਜਿਹੜਾ ਇੱਥੇ ਆਪਣੇ, ਕੁਈਨਸ ਸੋਹਣਾ ਠੀਕ ਠਾਕ ਆ ਏਰੀਆ। ਤੇ ਨਿਆਣੇ ਖੇਡਦੇ ਆ, ਹੈਲੋ ਕਰਦੇ ਆ। ਤੇ ਮੈਨਹਟਨ ਆਪਣਾ ਜਿਹੜਾ ਮੇਨ ਸ਼ਹਿਰ ਆ ਉਹ ਆ, ਹਨਾ। ਸੋ ਜਿਹੜੇ ਦੋਨੇ ਏਅਰਪੋਰਟ ਪੈਂਦੇ ਆ ਉਹ ਕੁਈਨਸ 'ਚ ਪੈਂਦੇ ਆ, ਜਿਹੜੇ ਆਪਣੇ ਇੱਥੇ newyork ਸਿਟੀ ਨੂੰ ਲੱਗਦੇ ਆ। ਸੋ ਤੁਸੀਂ ਜੇ JFK ਉਤਰੇ ਜਾਂ ਲਾਗਵਾਰਡੀਆ ਏਅਰਪੋਰਟ 'ਤੇ ਉਤਰੇ, ਤੁਸੀਂ ਫਿਰ ਕੁਈਨਸ 'ਚ ਉਤਰਦੇ ਆ ਤੇ ਸ਼ਹਿਰ ਨੂੰ ਜਾਂਦੇ ਆ, ਹਨਾ। ਵੀ ਜਿੱਕਣਾ ਮੇਨ ਸ਼ਹਿਰ ਕਹਿ ਦਿੰਦੇ ਆ ਮੈਨਹਟਨ ਆ ਇੱਧਰਲਾ ਆਪਣਾ ਆਹ। ਤਾਂ ਫਿਰ ਅੱਜ ਆਪਾਂ ਹੈਗੇ ਆ ਕੁਈਨਸ 'ਚ, ਇਹ ਕੁਈਨਸ ਦਾ ਪਾਰਕ ਆ। ਤੇ ਇੱਥੇ ਤੁਸੀਂ ਟ੍ਰੇਨ ਨਾਲ ਵੀ ਆ ਸਕਦੇ ਆ ਜੇ ਟ੍ਰੇਨ ਲੈ ਕੇ ਆਉਣਾ, ਪਰ ਮੈਂ ਤਾਂ ਕਹਿੰਦਾ ਸਭ ਤੋਂ ਵਧੀਆ ਸੌਖਾ ਤਰੀਕਾ ਉਹੀ ਆ, ਲਾਈਕ ਫੈਰੀ ਲੈ ਕੇ ਆ ਜਾਓ ਇੱਥੇ।
ਤੇ ਇਹ ਜਿਹੜਾ ਏਰੀਆ, ਇਹ ਬਹੁਤ ਸੋਹਣਾ ਏਰੀਆ ਹੈ ਨਾ ਲੌਂਗ ਆਈਲੈਂਡ ਸਿਟੀ ਦਾ। ਇੱਥੇ ਆਪਣੇ ਇੱਥੇ ਇਸ ਪਾਰਕ ਦੇ ਨੇੜੇ ਇੱਕ ਇੰਡੀਅਨ ਰੈਸਟੋਰੈਂਟ ਵੀ ਹੈਗਾ, ਉੱਥੇ ਵਧੀਆ ਰੋਟੀ ਪਾਣੀ ਖਾ ਹੁੰਦੀ ਹੈ। ਉਹਦਾ ਨਾਮ ਹੈਗਾ ਥੜਕਾ ਗ੍ਰਿਲ। ਉੱਦਾਂ ਉੱਥੇ ਇੱਕ ਪਾਰਟੀ ਹਾਲ ਵੀ ਹੈਗਾ, ਉਹਦਾ ਨਾਮ ਫਾਈਵ ਸਟਾਰ ਆ, ਉਹ ਵੀ ਮੈਨੂੰ ਲੱਗਦਾ ਉਹਨਾਂ ਦਾ ਹੀ ਆ। ਤੁਸੀਂ ਉੱਥੇ ਜਾ ਕੇ ਜੇ ਆਪਣਾ ਰੋਟੀ ਪਾਣੀ ਖਾਣੀ ਆ, ਉੱਥੇ ਜਾ ਕੇ ਖਾ ਸਕਦੇ ਆ। ਇੱਥੇ ਤੋਂ ਲਾਈਕ 5 ਕੁ ਮਿੰਟ ਲੱਗਦੇ ਆ ਗੱਡੀ 'ਚ ਜਾਣ ਨੂੰ। ਇੱਥੋਂ ਊਬਰ ਕਰ ਸਕਦੇ ਆ ਉੱਥੇ ਜਾਣ ਲਈ। ਜੇ ਉੱਦਾਂ ਕਿਸੇ ਰੈਸਟੋਰੈਂਟ 'ਚ ਜਾਣਾ, ਇੱਥੇ ਹੀ ਐਸੇ ਸੜਕ ਦੇ ਵਿੱਚ ਕਾਫੀ ਰੈਸਟੋਰੈਂਟ ਹੈਗੇ ਆ, ਇਟਾਲੀਅਨ, ਸਪੈਨਿਸ਼, ਹੋਰ ਜਿੱਦਾਂ ਮਰਜ਼ੀ ਦਾ ਤੁਸੀਂ ਫੂਡ ਖਾਣਾ ਚਾਹੁੰਦੇ ਆ। ਉੱਦਾਂ ਇੱਥੇ ਫੂਡ ਟਰੱਕ ਵੀ ਖੜ੍ਹੇ ਹੁੰਦੇ ਆ, ਜੇ ਸਟਰੀਟ ਫੂਡ ਤੁਸੀਂ ਖਾਣਾ ਪਸੰਦ ਕਰਦੇ ਹੋ। ਮੈਂ ਕੋਸ਼ਿਸ਼ ਕਰਿਆ ਕਰੂੰਗਾ ਵੀ ਮੈਂ ਹਫ਼ਤੇ 'ਚ ਨੂੰ ਇੱਕ ਵੀਡੀਓ ਐਟਲੀਸਟ ਅਪਲੋਡ ਕਰਾਂ, ਤੁਹਾਨੂੰ ਇੱਥੇ ਦਿਖਾਵਾਂ ਵੀ ਅਸਲ 'ਚ ਕਿੱਦਾਂ ਦਾ ਹੈ ਸਾਰਾ ਕੁਛ।
Yeah. No, I like shit talking it on the like public phone.
ਅਤੇ ਜੇ ਤੁਹਾਡੇ ਕੋਈ Question ਹੁੰਦੇ ਆ, ਤੁਸੀਂ ਮੈਨੂੰ ਕਮੈਂਟ 'ਚ ਲਿਖ ਸਕਦੇ ਆ, ਹੈ ਨਾ, ਜਾਂ ਕੋਈ ਸਪੈਸ਼ਲ ਜਗ੍ਹਾ ਜਿਹੜੀ ਤੁਸੀਂ ਦੇਖਣਾ ਚਾਹੁੰਦੇ ਆ, ਉਹਦੇ ਬਾਰੇ ਲਿਖ ਸਕਦੇ ਆ, ਆਪਾਂ ਉੱਥੇ ਜਾ ਕੇ ਵੀਡੀਓ ਬਣਾ ਦੂੰਗੇ। ਥੱਲੇ ਪਾਣੀ ਹੈ।
ਆਹ ਜਿਹੜੇ ਲੱਗੇ ਵੀ ਆ, ਇਹ ਨਾ ਪਹਿਲਾਂ ਇੱਥੇ ਲਾਈਕ 1900, 1920, 30, 40 ਹੈ ਨਾ, ਇਹ ਜਿਹੜਾ ਸਾਰਾ ਏਰੀਆ ਹੁੰਦਾ ਸੀ ਨਾ, ਇਹ ਇੰਡਸਟਰੀਅਲ ਏਰੀਆ ਸੀਗਾ ਵੀ ਇੱਥੇ ਲਾਈਕ ਕਾਰਖਾਨੇ ਸੀਗੇ, ਫੈਕਟਰੀਆਂ, ਹੋਰ ਅਟਰਮ ਫਟਰਮ ਚੀਜ਼ਾਂ। ਅਤੇ ਇੱਥੇ ਫਿਰ ਕਿਸ਼ਤੀਆਂ ਹੁੰਦੀਆਂ ਸੀਗੀਆਂ ਵੱਡੀਆਂ, ਉਹ ਜਿਨ੍ਹਾਂ 'ਤੇ ਲੋਡ ਕਰਦੇ ਆ ਸਮਾਨ, ਇਹ ਉਹਨਾਂ ਲਈ ਬਣਾਏ ਹੋਏ ਸੀਗੇ, ਕਿਸ਼ਤੀਆਂ ਲਈ, ਵੱਡੀਆਂ ਕਿਸ਼ਤੀਆਂ ਲਈ। ਪਰ ਹੁਣ ਨਹੀਂ ਆਉਂਦੀਆਂ ਇੱਥੇ। ਹੁਣ ਇਹ ਜਿੱਦਾਂ ਲਾਈਕ ਕਮਰਸ਼ੀਅਲ ਅਤੇ ਰਹਿਣੇ ਵਾਲਾ ਏਰੀਆ ਬਣ ਗਿਆ ਹੌਲੀ ਹੌਲੀ। ਅਤੇ ਆਹ ਜਿਹੜੀ ਤੁਸੀਂ ਸਾਹਮਣੇ ਸੋਹਣੀ ਜਿਹੀ ਬਿਲਡਿੰਗ ਦੇਖ ਰਹੇ ਆ, ਇਹ ਇੱਥੇ ਲਾਇਬ੍ਰੇਰੀ ਆ ਬਣੀ ਵੀ। ਇੱਥੇ ਆ ਕੇ ਤੁਸੀਂ ਕਿਤਾਬਾਂ ਪੜ੍ਹ ਸਕਦੇ ਆ ਆਰਾਮ ਨਾਲ ਬੈਠ ਕੇ, ਨਾਲੇ ਵਿਊ ਦੇਖੋ ਇੱਧਰ। ਦੇਖਿਆ ਤੁਸੀਂ ਪਹਿਲਾਂ ਜਨਾਨੀ ਨੇ ਲਿਫਾਫਾ ਸੁੱਟਿਆ? ਉਹ ਨਾ ਇੱਥੇ ਆਪਣੇ ਇੰਡੀਆ ਤਾਂ ਐਡਾ ਕੋਈ ਖਿਆਲ ਨਹੀਂ ਕਰਦਾ। ਇੱਥੇ ਜੇ ਤੁਸੀਂ ਕੁੱਤੇ ਰੱਖੇ ਵੀ ਆ ਅਤੇ ਤੁਸੀਂ ਉਹਨਾਂ ਨੂੰ ਬਾਹਰ ਲੈ ਕੇ ਜਾਂਦੇ ਆ, ਫਿਰ ਉਹਨਾਂ ਦਾ ਸਮਾਨ ਤੁਹਾਨੂੰ ਲਿਫਾਫੇ 'ਚ ਪਾ ਕੇ ਸੁੱਟਣਾ ਪੈਂਦਾ, ਨਹੀਂ ਉਹਦੇ ਲਈ ਵੀ ਤੁਹਾਨੂੰ ਜੁਰਮਾਨਾ ਹੋ ਸਕਦਾ। ਪਰ ਕਈ ਲੋਕ ਕਰਦੇ ਆ ਰਿਸਪੈਕਟ ਰੂਲਾਂ ਦੀ, ਕਈ ਨਹੀਂ ਵੀ ਕਰਦੇ।
ਅੱਜ ਖਾਲੀ ਪਿਆ ਜਮਾਂ ਹੀ, ਠੰਡ ਕਰਕੇ। ਸ਼ਿਟ, ਮੇਰਾ ਹੱਥ ਠਰ ਗਿਆ ਪੂਰਾ ਐਨ। ਦੂਜਾ ਹੱਥ ਯੂਜ਼ ਕਰਦੇ ਹੁਣ, ਇੱਕ ਨੂੰ ਜੇਬ 'ਚ ਪਾਓ। ਹੁਣ ਇੱਥੇ ਥੋੜਾ ਥੋੜਾ ਨਾ ਹਨੇਰਾ ਜਿਹਾ ਹੋਣ ਲੱਗ ਗਿਆ। ਉੱਧਰ ਨੂੰ ਨਹੀਂ ਜਾਣਾ, ਆਪਾਂ ਨੇ ਸ਼ਾਰਟਕਟ ਲੈ ਲੈਣਾ। ਆਪਾਂ ਆਲਮੋਸਟ ਪਾਰਕ ਦੇ ਆ ਗਏ ਐਂਡ 'ਚ, ਤੇ ਇੱਥੇ ਅੱਗੇ ਜਾ ਕੇ ਨਾ ਇੱਥੇ ਇੱਕ ਸਾਈਨ ਆ, ਉਹ ਇੱਥੇ ਮਸ਼ਹੂਰ ਆ ਕਾਫੀ, ਉਹ ਤੁਹਾਨੂੰ ਦਿਖਾਉਣਾ।
ਆਹ ਸਾਈਨ ਆ ਜੀ ਇੱਥੇ Pepsi-Cola ਦਾ। ਇਹ ਜਿੱਦਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਇੱਥੇ ਪਹਿਲਾਂ ਫੈਕਟਰੀਆਂ ਹੁੰਦੀਆਂ ਸੀਗੀਆਂ, ਇੱਥੇ Pepsi-Cola ਦੀ ਫੈਕਟਰੀ ਸੀਗੀ, ਉਹਦੇ ਕਰਕੇ ਇਹ ਬਹੁਤ ਇਹ ਪੁਰਾਣਾ ਸਾਈਨ ਆ ਲੱਗਿਆ ਹੋਇਆ। ਤੇ ਪਰ ਲਾਈਕ 1990-95 ਵਿੱਚ ਉਹ ਫੈਕਟਰੀ ਫਿਰ ਇੱਥੋਂ ਬੰਦ ਹੋ ਗਈ ਸੀਗੀ, ਤਾਂ ਫਿਰ ਇਹਨਾਂ ਨੇ ਥੋੜ੍ਹੇ ਸਮੇਂ ਲਈ ਰਿਮੂਵ ਕਰਤਾ ਸੀਗਾ। ਪਰ ਇਹ ਜਿੱਦਾਂ ਪਾਰਕ ਦੀ ਇਹ ਪਛਾਣ ਆ ਹਨਾ, ਆਹ ਸਾਈਨ ਲੱਗਿਆ ਹੋਇਆ ਜਿਹੜਾ, ਤੇ ਫਿਰ ਲੋਕਾਂ ਨੇ ਕਹਿ ਕੂ ਕੇ ਮੈਨੂੰ ਲੱਗਦਾ 2008-9 'ਚ ਫਿਰ ਦੁਬਾਰਾ ਤੇ ਵਾਪਸ ਇੱਥੇ ਲਾਤਾ ਇਹ ਸਾਈਨ। ਤੇ ਜਿਹੜਾ ਆਪਾਂ ਸਾਹਮਣੇ ਬ੍ਰਿਜ ਦੇਖ ਰਹੇ ਹਾਂ, ਇਹ ਹੈਗਾ ਕੁਈਨਸਬੋਰੋ ਬ੍ਰਿਜ। ਇਹਨੂੰ 59 ਸਟਰੀਟ ਬ੍ਰਿਜ ਵੀ ਕਹਿ ਦਿੰਦੇ ਹਾਂ। ਇਹ ਆਪਣੇ ਕੁਈਨਸ ਤੇ ਮੈਨਹਟਨ ਨੂੰ ਕਨੈਕਟ ਕਰਦਾ ਹੈ। ਤੇ ਇੱਥੇ ਆਪਣੇ ਪਾਣੀ ਦੇ ਥੱਲੇ ਇੱਕ ਟਨਲ ਵੀ ਆ, ਵੀ ਥੱਲੇ ਨੂੰ ਪਾਣੀ ਦੇ ਥੱਲੇ ਨੂੰ ਸੜਕ ਬਣੀ ਵੀ ਹੈ, ਉਹ ਵੀ ਸਿੱਧਾ ਤੁਹਾਨੂੰ ਲੈ ਕੇ ਜਾਂਦੀ ਹੈ ਦੂਜੇ ਪਾਸੇ। ਤੇ ਆ ਸਾਹਮਣੇ ਜਿਹੜਾ ਆਹ ਬਣਿਆ ਹੋਇਆ ਹੈ ਨਾ, ਇੱਥੇ ਵੀ ਉਹ ਕਿਸ਼ਤੀ ਆਉਂਦੀ ਹੈ ਜਿਹੜੀ ਉਹ ਪਰਲੇ ਪਾਸੇ ਆਉਂਦੀ ਹੈ। ਤੁਸੀਂ ਇੱਥੇ ਉਤਰ ਸਕਦੇ ਜਾਂ ਦੂਜੇ ਪਾਸੇ ਉਤਰ ਸਕਦੇ ਹੋ। ਚਲੋ ਹੋਪਫੁਲੀ ਤੁਹਾਨੂੰ ਪਾਰਕ ਸੋਹਣਾ ਲੱਗਿਆ ਹੋਵੇ ਤੇ ਤੁਸੀਂ ਜਦੋਂ ਇੱਥੇ ਘੁੰਮਣ ਫਿਰਨ ਆਓ, ਇੱਥੇ ਆ ਕੇ ਘੁੰਮ ਫਿਰ ਕੇ ਜਾਓ। ਹੁਣ ਹਨੇਰਾ ਹੋ ਚੱਲਿਆ ਇੱਥੇ, ਲਾਈਕ ਸਰਦੀਆਂ 'ਚ ਛੇਤੀ ਹਨੇਰਾ ਹੋ ਜਾਂਦਾ, ਹਲੇ ਲਾਈਕ 5 ਵੀ ਨਹੀਂ ਵੱਜੇ ਹੈਗੇ।
ਤੇ ਆਪਾਂ ਹੋਰ ਇੱਦਾਂ ਦੀਆਂ ਵੀਡੀਓ ਬਣਾਉਂਗੇ। ਜੇ ਤੁਹਾਨੂੰ ਚੰਗੀ ਲੱਗੀ ਫਿਰ ਤੁਸੀਂ ਮੇਰੇ ਚੈਨਲ ਨੂੰ subscribe ਕਰ ਲਿਓ। ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਆਪਾਂ ਨੈਕਸਟ ਵੀਡੀਓ 'ਚ।